ਪੰਜਾਬ ਦੇ ਵਿੱਚ 13 ਲੋਕ ਸਭਾ ਦੀ ਸੀਟਾਂ ਲਈ 1 ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਇਹਨਾਂ ਵੋਟਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ? ਇਸ ਵੇਲੇ ਸਾਡੇ ਨਾਲ ਮੁੱਖ ਚੋਣ ਅਫਸਰ ਸਿਵਨ ਸੀ ਜੀ ਮੌਜੂਦ ਨੇ। ਕੀ ਤਿਆਰੀਆਂ ਕੀਤੀਆਂ ਗਈਆਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, 1 ਜੂਨ ਨੂੰ ਵੋਟਾਂ ਪੈਣ ਜਾਣੀਆਂ ਪੰਜਾਬ ਦੇ ਵਿੱਚ 13 ਸੀਟਾਂ ਲਈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਕਮਿਸ਼ਨ ਵੱਲੋਂ ਕੀਤੀਆਂ ਗਈਆਂ ਨੇ?
ਸਾਡੀ ਜੋ ਪੋਲਿੰਗ ਹੋਣੀ ਹੈ 1 ਜੂਨ ਨੂੰ ਹੋਣੀ ਹੈ, ਤੋ ਸਾਡੇ ਵੱਲੋਂ ਆਲਮੋਸਟ ਸਾਰੇ 90 95% ਸਾਰੇ ਤਿਆਰੀਆਂ ਮੁਕੰਮਲ ਹੋ ਚੁੱਕੇ ਹੈ, ਪਰ ਫਿਰ ਵੀ ਅਜੇ ਡੇਢ ਮਹੀਨਾ ਰਹਿੰਦਾ ਹੈ, ਤੋ ਬਾਕੀ ਵੀ ਜਿੰਨੇ ਵੀ ਰਹਿੰਦਾ ਹੈ ਉਹ ਵੀ ਅਸੀਂ ਟਾਈਮਲੀ ਮੁਕੰਮਲ ਕੀਤੀ ਜਾਵੇਗੀ। ਸਾਡੇ ਜੋ ਸੀਓ ਲੈਵਲ ਦੇ ਵੀ, ਡਿਸਟ੍ਰਿਕਟ ਇਲੈਕਸ਼ਨ ਆਫੀਸਰ ਦੇ ਲੈਵਲ ਦੇ ਵੀ, ARO level ਦੇ ਵੀ ਸਾਰੇ ਤਿਆਰੀਆਂ ਆਲਮੋਸਟ ਮੁਕੰਮਲ ਹੈ। ਕੁਝ ਟ੍ਰੇਨਿੰਗਸ ਵਗੈਰਾ ਚੱਲ ਰਹੇ ਹਨ, ਬਾਕੀ ਸਾਡੇ ਵੱਲੋਂ ਪੂਰੀ ਤਿਆਰੀਆਂ ਮੁਕੰਮਲ ਹੈ ਜੀ।
ਦੇਖਿਆ ਜਾਏ 1 ਜੂਨ ਨੂੰ ਵੋਟਾਂ ਪੈਣੀਆਂ ਜੀ, ਕਾਫੀ ਗਰਮੀ ਹੋਏਗੀ, ਉਹਨੂੰ ਦੇਖਦੇ ਹੋਏ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ, ਕਿਉਂਕਿ ਵੋਟ ਪਰਸੈਂਟ ਜਿਹੜੀ ਹੈਗੀ ਤਾਂ ਕਿ ਨੀਚੇ ਨਾ ਜਾਏ ਉਹਨੂੰ?
ਸਾਡੀ ਜੋ VOTING percentage ਹੈ ਉਹ ਨਾਰਮਲੀ ਵਧੀ ਰਹਿੰਦੇ ਹੈ ਹਰ ਹਰ ਇਲੈਕਸ਼ਨ ਦੇ ਵੇਲੇ। ਪਿਛਲੇ 2019 ਦੇ ਵਿੱਚ ਕੁਝ ਘਟ ਗਏ ਸੀ, ਨੈਸ਼ਨਲ ਐਵਰੇਜ ਤੋਂ ਘਟ ਗਏ ਸੀ। It was around 65%, ਤੋ ਨੈਸ਼ਨਲ ਐਵਰੇਜ 66 ਸੀ। ਤੋ ਇਸ ਵਾਰ ਸਾਡੀ ਕੋਸ਼ਿਸ਼ ਹੈ ਕਿ ਉਹ 70 ਤੋਂ ਵੱਧ ਕੀਤੀ ਜਾਵੇ। ਤੋ ਉਹਦੇ ਲਈ ਸਾਡੀ ਸਾਰੇ ਜੋ ਡਿਸਟ੍ਰਿਕਟ ਇਲੈਕਸ਼ਨ ਮਸ਼ੀਨਰੀ ਹੈ ਉਹ ਕਾਫੀ ਐਕਟੀਵਿਟੀ, ਸਵੀਪ ਐਕਟੀਵਿਟੀਜ਼ ਕਰ ਰਹੇ ਤਾਂ ਕਿ ਲੋਕਾਂ ਨੂੰ VOTING ਬਾਰੇ ਜਾਗਰੂਕ ਕੀਤੀ ਜਾਵੇ ਤੇ ਉਸ ਤੋਂ ਇਲਾਵਾ ਲੋਕਾਂ ਨੂੰ ਪੋਲਿੰਗ ਸਟੇਸ਼ਨ ਤੱਕ ਅਟਰੈਕਟ ਕੀਤੀ ਜਾਵੇ। ਤੋ ਸਾਡੇ ਵੱਲੋਂ ਕੁਝ ਮਾਡਲ ਪੋਲਿੰਗ ਸਟੇਸ਼ਨ ਬਣਾਏ ਜਾ ਰਹੇ ਤੇ ਉਸ ਤੋਂ ਇਲਾਵਾ 1 ਜੂਨ ਨੂੰ ਪੀਕ ਸਮਰ ਹੈ ਜਿਸ ਤਰ੍ਹਾਂ ਤੁਸੀਂ ਕਿਹਾ, ਤੇ ਉਹਦੇ ਲਈ ਸਾਡੇ ਵੱਲੋਂ ਹੀਟ ਨੂੰ ਕੰਬੈਟ ਕਰਨ ਦੇ ਲਈ ਕਾਫੀ ਤਿਆਰੀਆਂ ਪੋਲਿੰਗ ਸਟੇਸ਼ਨ ਲੈਵਲ ਤੇ ਕਰ ਰਹੇ, ਜਿਸ ਤਰ੍ਹਾਂ ਕਿ ਅਸੀਂ ਉੱਥੇ ਪੀਣ ਦਾ ਪਾਣੀ ਦਾ ਪ੍ਰਬੰਧ ਕਰ ਰਹੇ, ਛਬੀਲ ਟਾਈਪ ਦਾ ਅਸੀਂ ਕਰਾਂਗੇ। ਤੇ ਉਸ ਤੋਂ ਇਲਾਵਾ ਉੱਥੇ ਸ਼ੇਡ ਹੋਣਗੇ, ਪੋਲਿੰਗ ਕਿਊ ਮੈਨੇਜਮੈਂਟ ਹੋਣਗੇ, ਵਲੰਟੀਅਰਸ ਹੋਣਗੇ, ਉਹਨਾਂ ਨੂੰ ਉੱਥੇ ਹੀ ਰੈਸਟ ਕਰਨ ਦੇ ਲਈ ਰੈਸਟਿੰਗ ਰੂਮ ਹੋਣਗੇ ਜਿੱਥੇ ਫੈਨ, ਏਸੀ ਜਾਂ ਵਾਟਰ ਕੂਲਰ ਵਗੈਰਾ ਅਸੀਂ ਲਗਾ ਦੇਂਗੇ। ਇਸ ਤਰ੍ਹਾਂ ਦੀ ਕਾਫੀ ਫੈਸਿਲਿਟੀਜ਼ ਅਸੀਂ ਪੋਲਿੰਗ ਸਟੇਸ਼ਨ ਤੇ ਮੁਹੱਈਆ ਕੀਤੀ ਜਾ ਰਹੀ ਹੈ ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆ ਜਾਏ। ਤੇ ਉਸ ਤੋਂ ਇਲਾਵਾ ਕੁਝ ਪਿੰਕ ਪੋਲਿੰਗ ਸਟੇਸ਼ਨਸ ਹੈ ਸਾਡੇ, ਜੋ ਆਲ ਵੂਮਨ ਪੋਲਿੰਗ ਸਟੇਸ਼ਨ ਹੈ ਤੇ PWD manage polling stations ਹੈ, ਆਲ ਯੂਥ ਮੈਨੇਜ ਪੋਲਿੰਗ ਸਟੇਸ਼ਨਸ ਹੋਣਗੇ। ਇਸ ਤਰ੍ਹਾਂ ਦੀ ਕਾਫੀ ਪੋਲਿੰਗ ਸਟੇਸ਼ਨ ਦੇ ਵਿੱਚ ਵੀ ਵੈਰਾਈਟੀ ਹੋਣਗੇ। ਤੋ ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ VOTING percentage, ਮਤਲਬ ਲੋਕ, ਇਹ ਡੈਮੋਕ੍ਰੇਸੀ ਦਾ ਫੈਸਟੀਵਲ ਹੈ, ਤੋ ਉਹਨੂੰ ਪ੍ਰੋਪਰ ਮਨਾਏ ਤੇ ਪੋਲਿੰਗ ਸਟੇਸ਼ਨ ਤੇ ਆ ਕੇ ਵੋਟ ਕਰੇ।
ਸਰ, ਕਿੰਨੇ ਕੁ ਜਿਹੜੇ ਬੂਥ ਹੈ ਸੰਵੇਦਨਸ਼ੀਲ ਹੈ, ਅਤੀ ਸੰਵੇਦਨਸ਼ੀਲ ਹੈਗੇ?
ਅਜੇ ਸਾਡੀ ਵਲਨਰੇਬਿਲਟੀ ਮੈਪਿੰਗ ਐਕਸਰਸਾਈਜ਼ ਕੰਪਲੀਟ ਕੀਤੀ ਹੈ ਤੇ ਅਰਾਊਂਡ 500 5000 ਪੋਲਿੰਗ ਸਟੇਸ਼ਨ ਹੈ ਜੋ ਵਲਨਰੇਬਲ ਹੈ, ਤੇ ਉੱਥੇ ਅਸੀਂ ਸਾਰੇ ਜੋ ਕੌਨਫੀਡੈਂਸ ਬਿਲਡਿੰਗ ਮੈਸ਼ਰਸ ਔਰ ਏਰੀਆ ਡੋਮੀਨੇਸ਼ਨ ਐਕਸਰਸਾਈਜ਼, ਜੋ ਸਾਡੀ CAPF force ਸਾਡੇ ਕੋਲ ਆ ਚੁੱਕੇ, ਆਲਰੇਡੀ 25 ਕੰਪਨੀ ਆ ਚੁੱਕੇ ਹੈ ਤੇ ਉਹਨਾਂ ਦੇ ਨਾਲ CAPF ਨਾਲ ਕੌਨਫੀਡੈਂਸ ਬਿਲਡਿੰਗ ਮੈਸ਼ਰਸ ਚੱਲ ਰਹੇ ਆ। ਤੇ ਕੁਝ ਜੋ ਵਲਨਰੇਬਲ ਪੋਲਿੰਗ ਸਟੇਸ਼ਨਸ ਹੈ, ਉਹ ਕ੍ਰਿਟੀਕਲ ਵੀ ਅਸੀਂ ਡਿਕਲੇਅਰ ਕਰਨੀ ਹੈ। ਉਹ ਐਕਸਰਸਾਈਜ਼ ਅਜੇ ਚੱਲਣੀ ਹੈ, ਉਹ ਆਬਜ਼ਰਵਰ ਜਦੋਂ ਆਏਗੀ ਉਸ ਤੋਂ ਬਾਅਦ ਹੀ ਚੱਲਣੀ ਹੈ। तो ਉਹ ਐਕਸਰਸਾਈਜ਼ ਤੋਂ ਬਾਅਦ ਐਗਜ਼ੈਕਟਲੀ ਕ੍ਰਿਟੀਕਲ ਪੋਲਿੰਗ ਸਟੇਸ਼ਨ ਕਿੰਨੀ ਹੋਣਗੇ, ਇਹ ਪਤਾ ਚੱਲੇਗਾ।
ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ? ਜਿੱਦਾਂ ਕਿ ਤੁਸੀਂ ਦੱਸਿਆ ਕਿ 25 ਕੰਪਨੀਆਂ ਆ ਚੁੱਕੀਆਂ ਨੇ, ਹੋਰ ਕਿੰਨੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਤੈਨਾਤ ਕੀਤੀਆਂ ਜਾਣਗੀਆਂ?
ਇਹ 25 ਕੰਪਨੀ ਐਡਵਾਂਸ ਕੰਪਨੀ ਜੋ ਸਾਡੇ ਕੋਲ ਆਲਰੇਡੀ ਆ ਚੁੱਕੇ ਹੈ ਤੇ ਇਸ ਤੋਂ ਇਲਾਵਾ ਜੋ ਸਾਡੀ ਰਿਕੁਆਇਰਮੈਂਟ ਹੈ ਸਿਕਿਉਰਿਟੀ ਪੁਆਇੰਟ ਆਫ View ਤੋਂ, ਉਹ ਅਸੀਂ ਆਲਰੇਡੀ ਕਮਿਸ਼ਨ ਨੂੰ ਲਿਖ ਚੁੱਕੀ ਹੈ ਤੇ ਜੋ ਡਿਮਾਂਡ ਹੈ ਸਾਡੀ, ਉਸੇ ਮੁਤਾਬਿਕ ਸਾਨੂੰ ਮਿਲ ਜਾਏਗਾ। ਤੇ ਬਾਕੀ ਜੋ ਸਾਡੀ ਪੁਲਿਸ ਫੋਰਸ ਵੀ ਔਰ ਬਾਰਡਰ ਤੇ ਬਾਰਡਰ ਸਿਕਿਉਰਿਟੀ ਫੋਰਸ ਵਗੈਰਾ ਸਾਰੇ ਜੋ ਹੈ ਨਿਗਰਾਨੀ ਰੱਖ ਰਹੇ ਹੈ। ਤੋ ਉਸ ਤੋਂ ਇਲਾਵਾ ਸਾਡੇ ਫਲਾਈਂਗ ਸਕੁਆਡਸ ਹੈ, 351 ਫਲਾਈਂਗ ਸਕੁਆਡਸ ਹੈ, ਤਿੰਨ ਵਹੀਕਲ ਪਰ ਐਸੀ, ਤਾਂ ਉਹ ਵੀ ਹਰ ਇੱਕ ਐਸੀ ਲੈਵਲ ਤੇ, ਅਸੈਂਬਲੀ ਕਨਸਟੀਚੁਐਂਸੀ ਲੈਵਲ ਤੇ ਸਾਰੇ ਨਿਗਰਾਨੀ ਰੱਖ ਰਹੇ ਹੈ। ਕੁਝ ਅਸੀਂ ਕ੍ਰਿਟੀਕਲ ਨਾਕੇ ਦੇ ਉੱਤੇ CCTV ਵੀ ਲਗਾਇਆ, ਤਾਂ ਉਹਦੀ ਵੈਬਕਾਸਟਿੰਗ ਵੀ ਚੱਲ ਰਹੀ। ਤੋ ਇਸ ਤਰ੍ਹਾਂ ਦੀ ਸਾਰੇ ਜੋ ਪੂਰਾ ਸਟੇਟ ਦੇ ਵਿੱਚ ਅਸੀਂ ਨਿਗਰਾਨੀ ਰੱਖ ਰਹੇ ਔਰ ਇਲੈਕਸ਼ਨ ਦੇ ਨੇੜੇ ਤੇੜੇ ਬਾਕੀ ਫੋਰਸ ਵੀ ਸਾਡੇ ਕੋਲ ਆ ਜਾਏਗਾ CAPF ਦਾ। ਤਾਂ ਉਹਦੇ ਨਾਲ ਕੰਪਨੀ ਜੋ ਰਿਕੁਆਇਰਮੈਂਟ ਹੈ ਸਾਡੀ, ਜੋ ਡੈਫੀਸ਼ੀਐਂਸੀ ਹੈ, ਪਰ ਸਟੇਟ ਪੁਲਿਸ ਫੋਰਸ ਦਾ ਡੈਫੀਸ਼ੀਐਂਸੀ ਹੈ, ਉਹ ਅਸੀਂ ਕਮਿਸ਼ਨ ਨੂੰ ਆਲਰੇਡੀ ਲਿਖ ਚੁੱਕੀ ਹੈ। ਉਹ ਸਾਡੀ ਜੋ ਲਾਸਟ ਫੇਜ਼ ਦੇ ਹੈ, ਤੋ ਜੋ ਜਿੰਨੇ ਰਿਕੁਆਇਰਮੈਂਟ ਹੈ ਸਾਡੀ, ਉਹ ਸਾਨੂੰ ਮਿਲ ਜਾਏਗਾ।
ਸਰ, ਇੱਕ ਦੇਖਿਆ ਜਾਂਦਾ ਹੈ ਕਿ ਇਸ ਟਾਈਮ ਦੇ ਜਦੋਂ ਇਲੈਕਸ਼ਨ ਹੁੰਦੇ ਹੈਗੇ, ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਪਾਰਟੀਆਂ ਦੇ ਇੱਕ ਦੂਜੇ ਦੇ ਉੱਪਰ ਦੂਸ਼ਣਬਾਜ਼ੀ ਕੀਤੀ ਜਾਂਦੀ ਹੈ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਤੁਸੀਂ ਉਹਦੇ ਉੱਪਰ ਨਜ਼ਰ ਰੱਖੀ ਜਾ ਰਹੀ ਹੈ?
ਪੰਜਾਬ ਦੇ ਵਿੱਚ ਜੋ ਕਿਉਂਕਿ ਸਾਡੀ ਜੋ ਲਾਸਟ ਫੇਜ਼ ਤੇ ਹੈ, ਇਲੈਕਸ਼ਨ ਫੇਜ਼ 7 ਤੇ, ਤੋ ਇਸ ਕਰਕੇ ਜ਼ਿਆਦਾ ਪੋਲੀਟੀਕਲ ਐਕਟੀਵਿਟੀਜ਼ ਅਜੇ ਸ਼ੁਰੂ ਨਹੀਂ ਹੋਇਆ, ਬਟ ਜਦੋਂ ਸ਼ੁਰੂ ਹੋ ਜਾਣਗੇ, ਸਾਡੀ ਜੋ ਫਲਾਈਂਗ ਸਕੁਆਡ ਵਹੀਕਲਸ ਹੈ, ਸਟੈਟਿਕ ਸਰਵੇਲੈਂਸ ਟੀਮ ਵੀ ਲੱਗ ਜਾਏਗਾ ਜਦੋਂ ਨੋਟੀਫਿਕੇਸ਼ਨ ਤੋਂ ਬਾਅਦ। ਫਿਰ ਸਾਡੇ ਵੀਡੀਓ ਸਰਵੇਲੈਂਸ ਟੀਮ ਹੋਣਗੇ, ਜੋ ਇਨ ਕੇਸ ਕੋਈ ਕਿਤੇ ਕੋਈ ਫੰਕਸ਼ਨ ਹੁੰਦੀ ਹੈ, ਉੱਥੇ ਕੋਈ ਭਾਸ਼ਣ ਵਗੈਰਾ ਹੁੰਦੀ ਹੈ, ਤਾਂ ਉਹਨਾਂ ਦੀ ਰਿਕਾਰਡਿੰਗ ਵੀ ਕਰਨੀ ਕਰੇਗਾ, ਤਾਂ ਉਹ ਰਿਕਾਰਡਿੰਗ ਅਸੀਂ ਐਨਾਲਾਈਜ਼ ਕਰਾਂਗੇ ਤੇ ਉਸ ਤੋਂ ਉਹ ਪਤਾ ਚੱਲ ਜਾਏਗਾ ਕਿ ਕੋਈ violation, model code of conduct the violation ਹੁੰਦਾ ਹੈ ਕਿ ਨਹੀਂ। ਤੇ ਉਸ ਤੋਂ ਬਾਅਦ ਇਮੀਡੀਏਟਲੀ ਜੋ ਵੀ ਕਾਰਵਾਈ ਬਣਦੀ ਹੈ MCC violation ਦਾ, ਉਹ ਅਸੀਂ ਕਰਾਂਗੇ।
ਸਰ, ਹੁਣ ਤੱਕ ਕਿੰਨੀ ਕੁ ਰਿਕਵਰੀ ਹੋ ਚੁੱਕੀ ਹੈ? ਕਿਉਂਕਿ ਹੁਣ ਜਿਹੜਾ ਚੋਣ ਜਾਬਤਾ ਲੱਗੇ ਨੂੰ ਕਾਫੀ ਦਿਨ ਹੋ ਗਿਆ। ਹੁਣ ਤੱਕ ਦੀ ਜਿਹੜੀ ਅਗਰ ਪੰਜਾਬ ਦੀ ਅਸੀਂ ਰਿਕਵਰੀ ਕਰੀਏ, ਕਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ ਹੁਣ ਤੱਕ ਜੀ?
ਸਾਡੀ ਜੋ ਰਿਕਵਰੀ ਅਜੇ mainly drugs, liquor, precious metals, cash ਵਗੈਰਾ ਦੀ ਹੋਈ ਹੈ, ਤਾਂ ਮੋਸਟਲੀ 90% ਜੋ ਹੈ ਡਰੱਗਸ ਹੀ ਹੈ। ਤੇ ਕੱਲ ਕਮਿਸ਼ਨ ਨੇ ਵੀ ਇੱਕ ਡਾਟਾ ਰਿਲੀਜ਼ ਕੀਤਾ ਸੀ ਤੇ ਉਹਦੇ ਵਿੱਚ ਪੰਜਾਬ ਪੰਜਵੇਂ ਨੰਬਰ ਤੇ ਆ ਰਹੇ ਹੈ। 311 ਕਰੋੜ ਸ਼ੋ ਕੀਤੀ ਹੈ। ਉਹ 1 ਮਾਰਚ ਤੋਂ ਹੈ, 1 ਮਾਰਚ ਤੋਂ ਲੈ ਕੇ 15 ਅਪ੍ਰੈਲ ਤੱਕ ਦਾ ਡਾਟਾ ਕੱਲ ਕਮਿਸ਼ਨ ਰਿਲੀਜ਼ ਕੀਤਾ। ਬਟ ਐਕਚੁਅਲੀ 16 ਮਾਰਚ ਤੋਂ ਲੈ ਕੇ 15 ਅਪ੍ਰੈਲ ਤੱਕ ਸਾਡੇ ਕੋਲ ਫਿਗਰ ਹੈ ਅਪਰੋਕਸੀਮੇਟਲੀ 240 ਕਰੋੜ ਦੀ। ਤੋਂ ਉਹਦੇ ਵਿੱਚੋਂ ਮੇਨਲੀ 90% ਤੋਂ ਡਰੱਗਸ ਹੀ ਹੈ। ਇਹ ਸੀਜ਼ਰ ਚੱਲ ਰਹੇ, ਅਜੇ ਵੀ 45 ਡੇਜ਼ ਰਹਿੰਦਾ ਹੈ ਇਲੈਕਸ਼ਨ ਦੇ ਵਿੱਚ। ਤੋ ਮੈਨੂੰ ਲੱਗ ਰਿਹਾ ਹੈ ਕਿ ਮਤਲਬ ਇਹਦੀ ਜੋ ਸੀਜ਼ਰ ਹੈ ਮੋਸਟਲੀ ਆਲ ਟਾਈਮ ਰਿਕਾਰਡ ਹੋਗੀ ਜੋ ਅਸੀਂ ਕਰ ਰਹੇ ਹਾਂ।
ਪੂਰੇ ਦੇਸ਼ 'ਚ ਜੋ ਆਏਗਾ 4600 ਕੁਛ ਕਰੋੜ ਰੁਪਏ ਦੀ ਰਿਕਵਰੀ ਹੋਈ ਹੈ, ਉਹਦੇ ਵਿੱਚੋਂ ਕੱਲੀ ਜਿਹੜੀ ਪੰਜਾਬ ਦੀ ਤੁਸੀਂ ਦੱਸ ਰਹੇ ਹੋ 240 ਕਰੋੜ ਕੱਲੇ ਪੰਜਾਬ ਦੀ ਹੈ?
ਹਾਂ, ਕੱਲ ਜੋ ਕਮਿਸ਼ਨ ਨੇ ਰਿਲੀਜ਼ ਕੀਤੀ ਹੈ, ਪੰਜਾਬ ਪੰਜਵੇਂ ਨੰਬਰ ਤੇ ਆ ਰਿਹਾ ਤੇ ਅਜੇ 45 ਦਿਨ ਹੋਰ ਵੀ ਸਾਡੀ ਹੈ। ਤਾਂ 311 ਕਰੋੜ ਕੱਲ ਉਹਨਾਂ ਨੇ ਸ਼ੋਅ ਕੀਤੀ ਹੈ, ਉਹ 1 ਮਾਰਚ ਤੋਂ ਲੈ ਕੇ 15 ਅਪ੍ਰੈਲ ਤੱਕ ਹੈ। ਤੋ ਉਹਦੇ ਮੁਤਾਬਿਕ ਸਾਡੀ ਜੋ 45 ਦਿਨ ਔਰ ਲੱਗੇਗਾ, ਤੋ ਲਾਸਟ ਟਾਈਮ 2019 ਦੇ ਵਿੱਚ 280 ਇਤਨੇ ਕਰੋੜ ਦਾ ਸੀਜ਼ਰ ਹੋਈ ਸੀ। ਇਸ ਵਾਰ ਅਸੀਂ ਆਲਰੇਡੀ 311 ਕਰੋੜ ਆਲਰੇਡੀ ਪਹੁੰਚ ਚੁੱਕੇ ਹੈ ਤੇ 45 ਦਿਨ ਹੋਰ ਹੈ। ਤੋ ਉਹ ਇਸ ਦੇ ਨਾਲ ਮੈਨੂੰ ਲੱਗ ਰਿਹਾ ਕਿ ਪੰਜਾਬ ਹੋਰ ਅੱਗੇ ਵਧੇਗਾ।
ਸਰ, ਸ਼ਿਕਾਇਤਾਂ ਕਿਸ ਤਰ੍ਹਾਂ ਦੀਆਂ ਆ ਰਹੀਆਂ ਨੇ? ਕਿਉਂਕਿ ਇਸ ਟਾਈਮ ਕਿਉਂਕਿ ਜਿਹੜੀਆਂ ਪਾਰਟੀਆਂ ਗੀਆਂ ਸ਼ਿਕਾਇਤਾਂ ਦਿੰਦੀਆਂ ਗੀਆਂ, ਪਾਰਟੀ ਦੇ ਹੋਰ ਵੀ ਸ਼ਿਕਾਇਤਾਂ ਦੇ, ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਤੁਹਾਨੂੰ ਮਿਲ ਰਹੀਆਂ ਜੀ?
ਸ਼ਿਕਾਇਤ ਤਾਂ ਨਾਰਮਲੀ ਵੱਖ-ਵੱਖ ਤਰ੍ਹਾਂ ਦੀ ਹੁੰਦੀ ਹੈ। ਇੱਕ ਤੋਂ ਐਮਸੀਸੀ ਵਾਇਲੇਸ਼ਨ ਦੀ ਹੁੰਦੀ ਹੈ, ਜੋ ਸੀ ਵਿਜਿਲ ਐਪ ਹੈ ਸਾਡੀ, ਉਹਦੇ ਵਿੱਚ ਹੁੰਦੀ ਹੈ। ਉਹਦੇ ਜੋ ਨਿਪਟਾਰਾ ਹੈ 100 ਮਿੰਟ ਦੇ ਅੰਦਰ ਅੰਦਰ ਕਰਨੀ ਪੈਂਦੀ ਹੈ। ਤਾਂ ਸਾਡੀ ਫਲਾਈਂਗ ਸਕੁਆਡ ਜਾਂਦਾ ਹੈ ਤੇ ਇਮੀਡੀਏਟਲੀ ਉਹ ਵਾਇਲੇਸ਼ਨ ਹੈ ਉਹ ਰਿਮੂਵ ਕਰਕੇ ਰਿਪੋਰਟ ਕਰਤੇ ਹੈ। ਤਾਂ ਉਸ ਤੋਂ ਇਲਾਵਾ ਸਾਡੇ ਕੋਲ ਪੋਰਟਲ ਹੈ, ਗ੍ਰੀਵੈਂਸ ਸਰਵਿਸ ਪੋਰਟਲ। ਉਸ ਤੋਂ ਇਲਾਵਾ ਮੇਲ ਵੀ ਆਉਂਦੀ ਹੈ, ਫਿਜ਼ੀਕਲੀ ਵੀ ਲੋਕ ਕੰਪਲੇਨ ਲੈ ਕੇ ਆਉਂਦੀ ਹੈ। ਤੋ ਇਸ ਤਰ੍ਹਾਂ ਦੀ ਅਪਰੋਕਸੀਮੇਟਲੀ ਸੀ ਵਿਜਿਲ ਦੇ ਵਿੱਚ 800 ਤੋਂ ਵੱਧ ਕੰਪਲੇਨ ਆਲਰੇਡੀ ਅਸੀਂ ਨਿਪਟਾਰਾ ਕਰ ਚੁੱਕੇ ਹਾਂ ਤੇ ਐਨਜੀਐਸਪੀ ਪੋਰਟਲ ਦੇ ਵੀ ਆਲਮੋਸਟ 600 ਕੇ ਵੱਧ ਨਿਪਟਾਰਾ ਹੋ ਚੁੱਕੇ ਹੈ। ਤੇ ਬਾਕੀ ਹੋਰ ਵੀ ਸੀਰੀਅਸ ਕੰਪਲੇਂਟਸ ਵਗੈਰਾ ਪੋਲੀਟੀਕਲ ਪਾਰਟੀਆਂ ਵੀ ਦਿੰਦੇ, ਉਹਦਾ ਵੀ ਨਿਪਟਾਰਾ ਨਾਲ ਦੀ ਨਾਲ ਹੋ ਰਹੀ ਹੈ।
ਕਿੰਨੀਆਂ ਕੰਪਲੇਂਟਾਂ ਆ ਚੁੱਕੀਆਂ ਜੀ ਹੁਣ ਤੱਕ ਜੀ?
ਕੰਪਲੇਂਟ ਟੋਟਲ ਸੀ ਵਿਜਿਲ ਦੇ ਵਿੱਚ 800 ਤੇ ਐਨਜੀਐਸਪੀ ਦੇ ਵਿੱਚ ਆਲਮੋਸਟ 600, you can say 1500 ਦੇ ਆਸ-ਪਾਸ ਆਲਰੇਡੀ ਆ ਗਿਆ ਹੋਗਾ।
ਕਿਸ ਤਰ੍ਹਾਂ ਦੀਆਂ ਕੰਪਲੇਂਟਸ ਹੈਗੀਆਂ ਜੀ ਇਹ?
ਮੋਸਟਲੀ ਅਜੇ ਤੋਂ ਐਮਸੀਸੀ ਵਾਇਲੇਸ਼ਨ ਦੇ ਹੁੰਦੇ, ਪੋਸਟਰਸ, ਬੈਨਰਸ ਵਗੈਰਾ ਦੀ। ਉਸ ਤੋਂ ਇਲਾਵਾ ਇਲੈਕਸ਼ਨ ਮਸ਼ੀਨਰੀ ਦੇ ਅਗੇਂਸਟ, ਪੋਲਿੰਗ ਮਤਲਬ ਗਵਰਨਮੈਂਟ ਸਟਾਫ ਦੇ ਅਗੇਂਸਟ ਕਾਫੀ ਕੰਪਲੇਨ ਆਉਂਦੇ ਤੇ ਕੁਝ ਪੋਲੀਟੀਕਲ ਪਾਰਟੀਆਂ ਆਪਣੇ ਪੋਲੀਟੀਕਲ ਲੀਡਰਸ ਦੇ ਅਗੇਂਸਟ ਵੀ ਕੰਪਲੇਨ ਆਉਂਦੇ। ਇਸ ਤਰ੍ਹਾਂ ਦੀ ਕੁਝ ਮੀਡੀਆਜ਼ ਦੀ ਵਾਇਲੇਸ਼ਨ ਹੁੰਦੇ ਹੈ, ਐਮਸੀਐਮਸੀ ਦਾ, ਪੇਡ ਨਿਊਜ਼ ਵਗੈਰਾ ਦੇ ਵੀ। ਤਾਂ ਇਸ ਤਰ੍ਹਾਂ ਦੀ ਕਾਫੀ ਵੱਖਰੇ ਵੱਖਰੇ ਕਿਸਮ ਦੀ ਹੈ ਜੋ ਕੰਪਲੇਨ।
ਤੇ ਲਾਸਟ ਕੁਐਸਚਨ ਸਰ, ਆਮ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਫਿਰ?
ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ the guidelines ਮੁਤਾਬਿਕ totally free and fair election ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਤੇ ਲੋਕਾਂ ਨੂੰ ਵੀ ਰਿਕੁਐਸਟ ਹੈ, ਅਸੀਂ ਪੋਲਿੰਗ ਸਟੇਸ਼ਨ ਤੇ ਵੀ ਕਾਫੀ ਫੈਸਿਲਿਟੀਜ਼ ਪ੍ਰੋਵਾਈਡ ਕਰ ਰਹੇ ਤੇ 1 ਜੂਨ ਨੂੰ ਸਾਰੇ ਆਪਣੇ ਪੋਲਿੰਗ ਸਟੇਸ਼ਨ ਤੇ ਜਾ ਕੇ ਆਪਣੇ ਮਤਦਾਨ ਦਾ ਪ੍ਰਯੋਗ ਕਰੋ ਤੇ ਸਾਡੀ ਜੋ ਨਾਰਾ ਹੈ ਇਸ ਵਾਰ 70 ਪਾਰ, ਉਹਨਾਂ ਨੂੰ ਸਕਸੈਸਫੁਲ ਬਣਾਉਣ ਦੇ ਲਈ ਸਾਰੇ ਤੁਹਾਡੀ ਕੋਆਪਰੇਸ਼ਨ ਸਾਨੂੰ ਚਾਹੀਦਾ ਹੈ।
ਸਰ, ਇਹ ਇੱਕ ਹੋਰ ਕੁਐਸਚਨ ਪੁੱਛਣਾ ਚਾਹਾਂਗਾ। ਇਹ ਪੁਲਿਸ ਤੇ ਜਿਹੜੀ ਲੱਗੀ ਹੈ, ਇੱਕ ਤੀਸਰੀ ਨਜ਼ਰ ਦੇ ਨਾਲ ਨਜ਼ਰ ਰੱਖੀ ਜਾਂਦੀ ਹੈਗੀ, ਉਹ ਹੁਣ ਉਹਦੇ 'ਚ ਕਿੱਥੇ ਕਿੱਥੇ ਲਗਾਏ ਨੇ, ਕਿੰਨੀ ਉਹਦੇ 'ਚ ਵਾਧਾ ਕੀਤਾ ਗਿਆ, ਕੈਮਰੇ ਜਿਹੜੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ?
ਅਸੀਂ ਹੁਣ ਜੋ ਕ੍ਰਿਟੀਕਲ ਨਾਕੇ ਦੇ ਉੱਤੇ ਅਪਰੋਕਸੀਮੇਟਲੀ 48 ਕੈਮਰੇ ਲਗਾਏ ਜੋ ਇੰਟਰ ਸਟੇਟ ਬਾਰਡਰ ਤੇ ਹੈ। ਤੋਂ ਉਸ ਤੋਂ ਇਲਾਵਾ ਫਲਾਈਂਗ ਸਕੁਆਡ ਸਾਡੀ ਵਹੀਕਲਸ ਹੈ, ਉਹਦੇ ਵਿੱਚ ਵੀ PTZ camera ਲੱਗੀ ਹੋਈ ਹੈ ਜੋ ਜ਼ੂਮ ਵੀ ਕਰ ਸਕਤੇ ਹੈ, ਡਿਸਟੈਂਟਲੀ ਰਿਮੋਟ ਕੈਮਰਾਸ ਹੈ। ਤੋ ਇਸ ਕਰਕੇ ਅਸੀਂ ਕਾਫੀ ਸੀਸੀਟੀਵੀ ਕੈਮਰਾ ਲਗਾਏ ਹੋਏ। ਪੋਲਿੰਗ ਵੇਲੇ ਵੀ ਵੈਬਕਾਸਟਿੰਗ ਹੋਗੀ ਜੋ 100% ਪੋਲਿੰਗ ਸਟੇਸ਼ਨ ਤੇ ਅਸੀਂ ਇਸ ਵਾਰ ਵੈਬਕਾਸਟਿੰਗ ਕਰ ਰਹੇ ਹਾਂ। ਤੋ ਉਹਦੇ ਨਾਲ ਸਾਰੇ ਜੋ ਪੋਲਿੰਗ ਪ੍ਰੋਸੈਸ ਹੈ ਉਹ ਰੀਅਲ ਟਾਈਮ ਮੋਨੀਟਰ ਹੁੰਦੀ ਹੈ।
ਪੁਲਿਸ ਸੁਰੱਖਿਆ ਦੇ ਨਾਲ ਨਾਲ ਇੱਕ ਤੀਸਰੀ ਅੱਖ ਨਾਲ ਵੀ ਜਿਹੜੀ ਕਿ ਨਜ਼ਰ ਰੱਖੀ ਜਾ ਰਹੀ ਹੈ। ਕੈਮਰੇ ਜਿਹੜੇ ਲਗਾਏ ਗਏ ਨੇ, ਉਹ ਕੈਮਰੇ ਦੇ ਨਾਲ ਵੀ ਜਿਹੜੀ ਕਿ 24 ਘੰਟੇ ਜਿਹੜੀ ਕਿ ਨਜ਼ਰ ਰੱਖੀ ਜਾ ਰਹੀ ਹੈ। ਸੋ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ, ਉਹਨਾਂ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਮੁਕੰਮਲ ਕਰ ਦਿੱਤੀਆਂ ਗਈਆਂ ਨੇ। ਕੈਮਰਾਮੈਨ ਰੰਜਨ ਸ਼ਰਮਾ ਦੇ ਨਾਲ ਦਲਜੀਤ ਸਿੰਘ, PTC news, Chandigarh.